ਲਾਈਵ ਹੋਣ ਵਾਲੀ ਹੈ।
ਛੋਟੇ ਬੱਚਿਆਂ ਨੇ ਸਾਨੂੰ ਇਹ ਦੱਸਿਆ ਕਿ ਉਹਨਾਂ ਨੂੰ ਅਗਰ ਅਸੀਂ ਸਪੋਰਟਸ ਕਿੱਟ ਪ੍ਰੋਵਾਈਡ ਕਰ ਦਈਏ ਤਾਂ ਜਿਸ ਸ਼ਿੱਦਤ ਨਾਲ ਇਹ ਸਪੋਰਟਸ ਵੱਲ ਪਰਸਨਲੀ ਇਨਵੋਲਵਡ ਨੇ, ਉਹ 'ਚ ਉਹਨਾਂ ਨੂੰ ਕਾਫੀ ਹੈਲਪ ਹੋ ਜੂਗੀ। ਤਾਂ ਅਸੀਂ ਪੁਲਿਸ ਵੱਲੋਂ ਵੀ, ਸਾਂਝ ਵੱਲੋਂ ਵੀ ਅਸੀਂ ਉਹਨਾਂ ਦੀ ਹੈਲਪ ਕਰ ਦਾਂਗੇ ਔਰ ਅਸੀਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰ ਲਾਂਗੇ, and I would also request ਕਿ ਜਿਹੜੇ Faridkot 'ਚ ਐਨਜੀਓਜ਼ ਬਹੁਤ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਿਛਲੇ ਮਹੀਨੇ Faridkot ਦੀ ਐਸ.ਐਸ.ਪੀ. ਡਾਕਟਰ ਪ੍ਰਗਿਆ ਜੈਨ ਜਦੋਂ ਪਿੰਡਾਂ ਦੇ ਦੌਰੇ ਤੇ ਸੀ ਤੇ ਮਚਾਕੀ ਮੱਲ ਸਿੰਘ ਪਿੰਡ ਵਿੱਚੋਂ ਲੰਘ ਰਹੇ ਸੀ, ਤਾਂ ਪਿੰਡ ਦੇ ਸਟੇਡੀਅਮ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਛੋਟੇ ਨਿੱਕੇ ਬੱਚੇ ਖਿਡਾਰੀ ਕੱਬਡੀ ਖੇਡਦੇ ਪ੍ਰੈਕਟਿਸ ਕਰ ਰਹੇ ਸੀ, ਤਾਂ ਉਹਨਾਂ ਨੂੰ ਦੇਖ ਕੇ ਐਸ.ਐਸ.ਪੀ. ਰੁਕ ਗਏ। ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਬੱਚੇ ਜਿਹੜੇ ਖੇਡ ਰਹੇ ਆ, ਇਹਨਾਂ ਦਾ ਮੈਚ ਮੈਟ ਤੇ ਹੋਣਾ ਤੇ ਇਹਨਾਂ ਕੋਲ ਜਿਹੜੇ ਉਸ ਮੈਟ ਤੇ ਖੇਡਣ ਲਈ ਬੂਟ ਚਾਹੀਦੇ ਆ, ਉਹ ਨਹੀਂ ਹਨ ਤੇ ਇਹਨਾਂ ਨੂੰ ਸਧਾਰਨ ਬੂਟਾਂ ਨਾਲ ਹੀ ਖੇਡਣਾ ਪੈਣਾ। ਇਸ ਤੇ ਉਹਨਾਂ ਨੇ ਉਹਨਾਂ ਨੂੰ ਅੱਜ Faridkot ਦੀ ਪੁਲਿਸ ਲਾਈਨ ਦੇ ਵਿੱਚ ਬਕਾਇਦਾ ਬੁਲਾਇਆ ਤੇ ਉਹਨਾਂ ਨੂੰ ਸਾਰਿਆਂ ਨੂੰ, 50 ਦੇ ਕਰੀਬ ਜਿਹੜੇ ਖਿਡਾਰੀ ਸੀ ਨਿੱਕੇ ਨਿੱਕੇ ਪੰਜਵੀਂ ਕਲਾਸ ਦੇ, ਉਹਨਾਂ ਨੂੰ ਉਹ ਮੈਟ ਤੇ ਖੇਡਣ ਵਾਲੇ ਬੂਟ ਦਿੱਤੇ। ਖੁਸ਼ੀ-ਖੁਸ਼ੀ ਬੱਚੇ ਬੜੇ ਬਾਗੋ ਬਾਗ ਦਿਖਾਈ ਦਿੱਤੇ। ਐਸ.ਐਸ.ਪੀ. ਨਾਲ ਉਹਨਾਂ ਹੋਰ ਗੱਲਬਾਤ ਕੀਤੀ, ਆਪਣੇ ਭਵਿੱਖ ਬਾਰੇ ਦੱਸਿਆ, ਆਪਣੀ ਕਲਾਸ ਬਾਰੇ ਦੱਸਿਆ ਕਿ ਉਹ ਕਲਾਸ ਦੇ ਵਿੱਚ ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਪੋਜੀਸ਼ਨਾਂ।
ਮੈਨੂੰ ਇਹ ਦੱਸਦੇ ਹੋਏ ਤੁਹਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ Faridkot ਪੁਲਿਸ ਦੀ ਇਹੀ ਮਨਸ਼ਾ ਰਹਿੰਦੀ ਹੈ ਕਿ ਕੁਛ ਨਾ ਕੁਛ ਅਸੀਂ ਸੁਸਾਇਟੀ ਦੀ ਬੈਟਰਮੈਂਟ ਵਾਸਤੇ ਕੋਈ ਨਾ ਕੋਈ ਅਸੀਂ ਉਪਰਾਲੇ ਕਰਦੇ ਰਹਿਣ, ਕਿਉਂਕਿ ਜਦੋਂ when we are wearing this uniform ਤਾਂ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਇੱਕ ਸਾਨੂੰ ਇੱਕ ਨੇਮਤ ਬਖਸ਼ੀ ਗਈ ਹੈ ਜਿਹਨੂੰ ਅਸੀਂ ਕੰਸਟਰਕਟਿਵਲੀ ਯੂਟਿਲਾਈਜ਼ ਕਰ ਸਕਦੇ ਨੇ। ਤੋ ਇੱਕ ਬੜਾ ਇੱਕ ਸਪੌਂਟੇਨੀਅਸ ਜਿਹਾ incident C, I think one month back, when I was returning back, ਤਾਂ ਪਿੰਡ ਸੀ ਮਚਾਕੀ ਮੱਲ ਸਿੰਘ। ਤਾਂ ਮੈਂ ਫੀਲਡ ਵਿਜ਼ਿਟ ਤੋਂ ਜਦੋਂ ਵਾਪਸ ਆ ਰਹੀ ਸੀ ਤਾਂ ਉੱਥੇ ਇੱਕ ਸਟੇਡੀਅਮ 'ਚ ਮੈਂ ਬੱਚਿਆਂ ਨੂੰ ਦੇਖਿਆ। It was around 7:30 in the evening ਔਰ ਇਹ ਛੋਟੇ ਛੋਟੇ ਬੱਚੇ ਉੱਥੇ ਆਪਣੀ ਪ੍ਰੈਕਟਿਸ ਕਰਦੇ ਸੀ। Then I stopped there. ਮੈਂ ਇਹਨੂੰ ਪੁੱਛਿਆ ਕਿ ਇਹਨਾਂ ਦੇ ਕੋਚ ਕਿੱਥੇ ਨੇ, ਤੋ ਉਸ ਦਿਨ ਤੋਂ ਹੀ ਵਾਸ ਨਾਟ there, ਉਹ ਕਿਸੇ ਇੱਕ ਇਵੈਂਟ 'ਚ ਗਏ ਹੋਏ ਸੀ। ਤਾਂ ਮੈਨੂੰ ਬਹੁਤ ਚੰਗਾ ਲੱਗਿਆ ਇਹ ਛੋਟੇ ਛੋਟੇ ਬੱਚਿਆਂ ਨੂੰ ਉੱਥੇ ਦੇਖ ਕੇ, ਐਂਡ ਮੈਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਮੈਂ ਉਹਨੂੰ ਪੁੱਛਿਆ, "Is there anything which we can do?" ਤੋ ਉਹ ਛੋਟੇ ਬੱਚਿਆਂ ਨੇ ਸਾਨੂੰ ਇਹ ਦੱਸਿਆ ਕਿ ਉਹਨਾਂ ਨੂੰ ਅਗਰ ਅਸੀਂ ਸਪੋਰਟਸ ਕਿੱਟ ਪ੍ਰੋਵਾਈਡ ਕਰ ਦਈਏ ਤਾਂ ਜਿਸ ਸ਼ਿੱਦਤ ਨਾਲ ਇਹ ਸਪੋਰਟਸ ਵੱਲ ਪਰਸਨਲੀ ਇਨਵੋਲਵਡ ਨੇ, ਉਹ 'ਚ ਉਹਨਾਂ ਨੂੰ ਕਾਫੀ ਹੈਲਪ ਹੋ ਜੂਗੀ। ਸੋ ਉਹਦੀ ਲੜੀ ਦੇ ਤਹਿਤ ਹੀ ਅਸੀਂ ਫਿਰ ਫॉर the past 1 month ਅਸੀਂ ਸਾਰੇ ਬੱਚਿਆਂ ਦੇ ਡਿਟੇਲਸ ਲਈਏ, ਉਹਨਾਂ ਦੇ ਸਾਈਜ਼ਸ ਲਈਏ ਔਰ ਸਾਡੀ ਸਾਂਝ ਟੀਮ ਵੱਲੋਂ ਇਹ ਇੱਕ ਬਹੁਤ ਮਿਹਨਤ ਕਰਦੇ ਹੋਏ ਇਹਨਾਂ ਦੇ ਸਾਈਜ਼ਸ ਦੀ ਸਪੋਰਟਸ ਕਿੱਟ ਅਸੀਂ ਇਹਨੂੰ ਪ੍ਰੋਵਾਈਡ ਕਰਾ ਰਹੇ ਨੇ। ਤੋ ਮੈਨੂੰ ਇਹ ਲੱਗਦਾ ਕਿ ਇਸੀ ਤਰ੍ਹਾਂ ਸੇ ਅਗਰ ਅਸੀਂ If we can make a difference in lives of even a few students, ਤਾਂ ਫਿਰ ਇਹ ਸਾਨੂੰ ਬਹੁਤ ਇਹ 'ਚ ਅੱਛਾ ਲੱਗਦਾ ਹੈ। ਔਰ ਸਾਡੇ ਡੀਜੀ ਸਰ ਦੇ ਵੀ ਇਹੀ ਇੰਸਟਰਕਸ਼ਨਸ ਨੇ। ਸਾਡੇ ਡੀਆਈਜੀ Faridkot ਰੇਂਜ ਅਸ਼ਵਨੀ ਕਪੂਰ ਸਰ, ਉਹ ਵੀ ਸਾਨੂੰ ਇਨ ਸਾਰੀਆਂ ਚੀਜ਼ਾਂ ਵੱਲ ਐਨਕਰੇਜ ਕਰਦੇ ਰਹਿੰਦੇ ਨੇ। ਔਰ ਮੈਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਕੇ ਜਿਹੜੇ ਇਹ ਉਪਰਾਲੇ ਹੈ, ਇਸ ਤੋਂ ਇੱਕ ਪੋਜ਼ਿਟਿਵ ਪੁਲਿਸ ਪਰਸੈਪਸ਼ਨ ਕ੍ਰੀਏਟ ਕਰਨ 'ਚ ਵੀ ਸਾਨੂੰ ਬਹੁਤ ਹੈਲਪ ਮਿਲਦੀ ਹੈ।
ਇਸ ਤਰ੍ਹਾਂ ਅੱਗੇ ਹੋਰ ਵੀ ਸਕੂਲਾਂ 'ਚ ਚੱਲੇਗਾ ਕਿ?
Yes, we'll try, and ਫਿਲਹਾਲ ਤੇ ਅਸੀਂ ਮੋਰ ਦੈਨ 40 ਸਟੂਡੈਂਟਸ, ਉਹਨਾਂ ਨੂੰ ਅਸੀਂ ਸਪੋਰਟਸ ਕਿਟ ਵੰਡ ਰਹੇ ਨੇ। ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਅਪੀਲ ਕਰਨਾ ਚਾਹਾਂਗੀ ਕਿ if there is any other school or if there is any other group which wants help from us, ਤਾਂ ਅਸੀਂ ਪੁਲਿਸ ਵੱਲੋਂ ਵੀ, ਸਾਂਝ ਵੱਲੋਂ ਵੀ ਅਸੀਂ ਉਹਨਾਂ ਦੀ ਹੈਲਪ ਕਰ ਦਾਂਗੇ ਔਰ ਅਸੀਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰ ਲਾਂਗੇ। And I would also request ਕਿ ਜਿਹੜੇ Faridkot ਚ ਐਨਜੀਓਜ਼ ਬਹੁਤ ਨੇ, and if they want to be a part of our drive, then they are most welcome to help these students and take it forward. ਛੋਟੇ ਬੱਚਿਆਂ ਨੇ।